ਗੁਰਦੁਆਰਾ ਸਾਹਿਬ ਵਿੱਚ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਅਖੰਡ ਜਾਪ ਆਰੰਭ ਹੋਣੇ ਨੇ ਕੱਲ੍ਹ। ਤੇ ਆਹ ਦੇਖੋ ਜੀ, ਸੰਗਤ ਨੇ ਜਿਹੜੀ ਸੇਵਾ ਕੀਤੀ ਆ, ਨਵਾਂ ਮੈਟ ਉੱਥੇ ਮੈਟ ਵਿਛਾਇਆ ਤੇ ਉਹ ਤਿਆਰੀ ਵੇਖੋ ਨਾ, ਉੱਪਰਲੇ ਬੰਨਿਓ ਇਹ ਬੰਦ ਸੀ, ਜਿੱਦਾਂ ਨਾ ਵੱਡੇ ਵਗੈਰਾ ਤੇ ਕਰਦੇ ਨਾ ਲੋਕ ਘਰਾਂ 'ਚ, ਉਸ ਤਰ੍ਹਾਂ ਸੀ, ਉਹ ਇੱਕਦਮ ਖੁੱਲ੍ਹ ਗਿਆ, ਪਤਾ ਨਹੀਂ ਕੀ ਗੱਲ ਹੋਈ, ਹੁਣੇ ਖੁੱਲ੍ਹਿਆ। ਤੇ ਆਹ ਦੇਖੋ ਬਾਹਰਲੇ ਬੰਨੇ ਸਜਾਵਟ ਕੀਤੀ, ਇੱਧਰ ਵੀ ਸਜਾਵਟ ਕੀਤੀ ਆ, ਸਾਰੇ ਪਾਸੇ ਉੱਪਰਲੇ ਬੰਨੇ। ਇਹ ਮਿਹਨਤ ਕੀਤੀ ਸਾਰੀ ਬੀਬੀਆਂ ਨੇ। ਦੇਖੋ ਮੈਂ ਨਾ ਕਿਸੇ ਕਿਤੇ ਗਿਆ ਸੀ ਤੇ ਹੁਣ ਆਇਆ, ਤੇ ਮੈਨੂੰ ਸੰਗਤ ਕਹਿੰਦੀ ਕਿ ਤੁਹਾਡੇ ਵਾਸਤੇ ਸਰਪ੍ਰਾਈਜ਼ ਆ। ਮੈਂ ਜਦੋਂ ਆਣ ਕੇ ਵੇਖਿਆ ਮੈਂ ਤਾਂ ਹੈਰਾਨ ਹੋ ਗਿਆ। ਆਹ ਨਾ ਉੱਪਰਲੇ ਬੰਨੇ ਜੁੜਿਆ ਸੀ, ਹੁਣ ਖੁੱਲ੍ਹ ਗਿਆ। ਤੇ ਇਹਦੀ ਵੀਡੀਓ ਵੀ ਹੈਗੀ ਮੇਰੇ ਕੋਲ, ਵੀ ਵਿਖਾ ਦੂੰਗਾ। ਤੇ ਆਹ ਦੇਖੋ ਨਵਾਂ ਟਾਈਮ ਪੀਸ ਵੀ ਆ ਗਿਆ, ਇਹ ਨਵਾਂ ਟਾਈਮ ਪੀਸ ਲਾਇਆ ਇਹਨਾਂ ਨੇ। ਤੇ ਇੱਧਰ ਵੇਖੋ ਛਤੜੀਆਂ, ਇੱਕ ਆਹ ਛਤੜੀ, ਇੱਕ ਆਹ ਤੇ ਦੋ ਅਗਲੇ ਬੰਨੇ। ਆਹ ਦੇਖੋ ਆਹ ਛਤੜੀ, ਉਹ ਪਰਲੇ ਬੰਨੇ ਛਤੜੀ। ਕਿੰਨੀ ਸਜਾਵਟ ਕੀਤੀ, ਕਮਾਲ ਕਰਤੀ ਫੜ ਕੇ। ਇਹ ਚਾਅ ਹੁੰਦਾ ਵਾ ਗੁਰੂ ਪ੍ਰਤੀ। ਕਹਿਣ ਵਾਲੇ ਤਾਂ ਲੋਕ ਇਹ ਵੀ ਕਹਿ ਦੇਣਗੇ ਕਿਸੇ ਗਰੀਬ ਦੀ ਮਦਦ ਕਰ ਦਿੰਦੇ ਹੈ ਨਾ, ਪਰ ਉਹ ਜਿਹੜੇ ਕਹਿੰਦੇ ਉਹ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਦੇ ਬਰਥਡੇ 'ਤੇ, ਆਪਣੇ ਵਿਆਹਾਂ ਦੇ ਵਿੱਚ ਕਰੋੜਾਂ ਰੁਪਈਏ, ਲੱਖਾਂ ਰੁਪਈਏ ਖਰਚ ਕਰ ਦਿੰਦੇ ਆ, ਭਾਵੇਂ ਕਰਜ਼ਾ ਚੁੱਕ ਕੇ ਕਰਨ। ਉਦੋਂ ਨਹੀਂ ਚੇਤਾ ਆਉਂਦਾ ਕਿਸੇ ਦੇ ਗਰੀਬ ਦੀ ਮਦਦ ਕਰਦੀ ਹੈ, ਪਰ ਜਦੋਂ ਗੁਰੂ ਘਰ ਦੇ ਵਿੱਚ ਕੋਈ ਸਜਾਵਟ ਹੁੰਦੀ ਹੈ ਉਦੋਂ ਸਾਨੂੰ ਗਰੀਬ ਚੇਤੇ ਆ ਜਾਂਦੇ। ਸੋ ਇਹ ਸ਼ਰਧਾ ਹੁੰਦੀ ਆ ਗੁਰੂ ਪ੍ਰਤੀ। ਜੇ ਅਸੀਂ ਆਪਣੇ ਬੱਚਿਆਂ ਦੇ ਵਿਆਹਾਂ ਦੇ ਵਿੱਚ, ਅਸੀਂ ਬੱਚਿਆਂ ਦੇ ਬਰਥਡੇ ਦੇ ਉੱਤੇ ਲੱਖਾਂ ਰੁਪਈਏ ਫਾਲਤੂ ਉਡਾ ਸਕਦੇ ਹਾਂ। ਹੁਣ ਦੀਵਾਲੀ ਆਉਣ ਵਾਲੀ ਆ, ਦੀਵਾਲੀ 'ਤੇ ਲੋਕਾਂ ਨੇ ਲੱਖਾਂ ਰੁਪਈਆਂ ਦੇ ਪਟਾਕੇ ਫੂਕ ਦੇਣੇ ਆ, ਅਤੇ ਗੁਰੂ ਘਰ ਦੇ ਵਿੱਚ ਜੇ ਸਜਾਵਟ ਹੋ ਜੇ ਤਾਂ ਫਿਰ ਸਾਨੂੰ ਤਕਲੀਫ ਹੋਣ ਲੱਗ ਪੈਂਦੀ ਆ। ਇਹ ਚੰਗੇ ਕਰਮਾਂ ਦੇ ਨਾਲ ਹੀ ਕੋਈ ਗੁਰੂ ਘਰ 'ਚ ਆ ਕੋਈ ਕਰਦਾ। ਦੇਖੋ ਆਹ ਇੱਕ ਤਾਂ ਮੈਟ ਨਵਾਂ ਆਇਆ ਅਤੇ ਇੱਕ ਆਹ ਮੈਟ ਨਵਾਂ ਆਇਆ, ਦੇਖੋ ਕਿੱਡਾ ਵਧੀਆ ਲੱਗ ਰਿਹਾ ਨਾ, ਕਿੱਡਾ ਸੋਹਣਾ ਵਾ। ਇਹਦੀ ਮੈਂ ਇੱਕ ਫੋਟੋ ਵੀ ਲੈ ਹੀ ਲਵਾਂ, ਕਿੱਡਾ ਸੋਹਣਾ। ਅਤੇ ਸੇਵਾ ਮੈਂ ਕਰਤੀ ਗੁਰੂ ਸਾਹਿਬ ਦੀ। ਅਤੇ ਬਾਕੀ ਸਾਰੀ ਸਜਾਵਟ ਜਿਹੜੀ ਆ ਬੀਬੀਆਂ ਨੇ ਕੀਤੀ ਹੈ। ਸਮੇਂ ਸਮੇਂ 'ਤੇ ਕੋਈ ਵੀ ਪ੍ਰੋਗਰਾਮ ਹੁੰਦਾ ਤਾਂ ਪਿੰਡ ਦੀ ਜਿਹੜੀ ਸੰਗਤ ਆ, ਜਿਹੜੀ ਬੀਬੀਆਂ ਨੇ, ਖਾਸ ਕਰਕੇ ਬੀਬੀਆਂ, ਉਹ ਵੱਧ ਚੜ੍ਹ ਕੇ ਸੇਵਾ ਕਰਦੀਆਂ। ਅਤੇ ਇਹ ਵੀ ਸੇਵਾ ਜਿਹੜੀ ਅੱਜ ਕੀਤੀ ਇਹਨਾਂ ਨੇ, ਅਤੇ ਮੈਨੂੰ ਕਹਿੰਦੀਆਂ ਵੀ ਬਾਬਾ ਜੀ ਦਾ ਆ ਕੇ ਵੇਖਿਓ, ਦੱਸਿਓ ਕਿਵੇਂ ਆ। ਮੇਰਾ ਤਾਂ ਮਨ ਖੁਸ਼ ਹੋ ਗਿਆ ਹੁੰਦੇ। ਅਤੇ ਗੁਰੂ ਰਾਮਦਾਸ ਇਹਨਾਂ ਨੂੰ ਤਰੱਕੀਆਂ ਬਖਸ਼ੇ, ਇਸੇ ਹੀ ਤਰ੍ਹਾਂ ਆਪ ਜੀ ਦੇ ਚਰਨਾਂ ਦੀ ਸੇਵਾ ਟਹਿਲਣ ਕਰਦੇ ਬਲ ਬਲ ਬਖਸ਼ਣ। ਆ ਇੱਧਰ ਮੈਨੂੰ ਵੀ ਵੇਖ ਲਓ ਤੁਸੀਂ, ਬੜਾ ਆਨੰਦ ਆਇਆ, ਬੜੀ ਖੁਸ਼ੀ ਹੋਈ ਅੱਜ ਮੈਨੂੰ ਵੇਖ ਕੇ ਗੁਰੂ ਘਰ ਦੇ ਵਿੱਚ। ਵੈਸੇ ਤਾਂ ਪਹਿਲਾਂ ਵੀ ਇਹ ਜਿਸ ਤਰ੍ਹਾਂ ਜਦੋਂ ਕੋਈ ਦਿਹਾੜਾ ਮਨਾਉਂਦੇ ਆ ਤਾਂ ਤਿਆਰੀ ਕਰਦੇ ਆ, ਪਰ ਅੱਜ ਕੁਝ ਵਿਲੱਖਣ ਹੀ ਆ। ਅੱਜ ਆਹ ਜਿਹੜੀ ਚੀਜ਼ ਆ, ਪਹਿਲੀ ਵਾਰੀ ਇਹਨਾਂ ਨੇ ਤਿਆਰੀ ਕੀਤੀ ਆ। ਉੱਤੋਂ ਖੁੱਲ੍ਹ ਗਿਆ ਵਾ ਤੇ ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਖੁੱਲ੍ਹ ਗਿਆ ਹੋਣਾ, ਮੇਰੇ ਸਾਹਮਣੇ ਖੁੱਲ੍ਹਿਆ। ਉਹ ਐ ਗੋਲਾਈ 'ਚ ਹੀ ਬੜਾ ਵਧੀਆ ਲੱਗ ਰਿਹਾ ਸੀ ਤੇ ਸਵੇਰੇ ਫੇਰ ਗੋਲਾਈ ਕਰ ਦਾਂਗੇ। ਇਹ ਸਾਰੀ ਜਿਹੜੀ ਸੇਵਾ ਇਹ ਬੀਬੀਆਂ ਨੇ ਕੀਤੀ ਆ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਰਪਾ ਕਰਨ ਇਹਨਾਂ ਬੀਬੀਆਂ ਤੇ, ਜਿਨ੍ਹਾਂ ਦਾ ਅਸੀਂ ਦਿਹਾੜਾ ਮਨਾ ਰਹੇ ਹਾਂ, ਹੈ ਨਾ, ਤਰੱਕੀ ਬਖਸ਼ਣ, ਜ਼ਿੰਦਗੀ ਵਿੱਚ ਸੁੱਖ ਬਖਸ਼ਣ, ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ, ਇਸੇ ਤਰ੍ਹਾਂ ਇਹ ਜਿਹੜੀਆਂ ਬੀਬੀਆਂ ਸੇਵਾ ਕਰਦੀਆਂ ਰਹਿਣ। ਤੇ ਠੀਕ ਹੈ ਜੀ, ਦੱਸਿਓ ਜੀ ਕਿਵੇਂ ਲੱਗਾ ਤੁਹਾਨੂੰ। ਮੈਨੂੰ ਤਾਂ ਇੰਨੀ ਖੁਸ਼ੀ ਹੋਈ ਆ ਨਾ ਕਿ ਮੈਂ ਦੱਸ ਨਹੀਂ ਸਕਦਾ। ਇਹ ਤਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜਾਣਦੇ ਤੇ ਜਾ ਕਹਿ ਲਓ ਗੁਰਬਾਣੀ ਕਹਿੰਦੀ ਹੈ ਨਾ, ਕਹੋ ਕਬੀਰ ਗੂੰਗੇ ਗੁੜ ਖਾਇਆ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਤੇ ਕਿਆ ਕਹੀਏ। ਇਹ ਬਸ ਉਹ ਅਵਸਥਾ ਹੈ, ਇੰਨਾ ਆਨੰਦ ਆਇਆ ਮੈਨੂੰ ਵੇਖ ਕੇ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦਾ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।